ਇੱਕ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀਗੀ ਅਰਲੀ ਮਾਰਨਿੰਗ, ਇੱਕ ਆਟੋ ਚਾਲਕ ਵਿਅਕਤੀ ਸੀਗਾ ਜਿਸ ਦੇ ਨਾਲ ਇੱਕ ਜੋ ਬੰਦੇ ਨੇ ਉਸ ਦੇ ਕੋਲੋਂ ਆਟੋ ਦੇ ਵਿੱਚ ਆ ਰਹੇ ਸੀ, ਚਾਰ ਵਿਅਕਤੀ ਸੀਗੇ। ਉਹਨਾਂ ਨੇ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਉਸ ਦੇ ਬਿਆਨ ਕਲਮਬੰਦ ਕਰਕੇ ਅਸੀਂ ਮੁਕੱਦਮਾ ਨੰਬਰ 119 ਅੰਡਰ ਸੈਕਸ਼ਨ ਰੋਬਰੀ ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕਰ ਲਿਆ। ਉਸ ਦੇ ਬਿਆਨਾਂ ਮੁਤਾਬਕ ਉਹਦੇ ਕੋਲ 15,000 ਰੁਪਏ ਤੇ ਇੱਕ ਜਿਹੜਾ ਮੋਬਾਈਲ ਸੀਗਾ, ਦੋਸ਼ੀਆਂ ਨੇ ਜਿਹੜੇ ਸੀਗਾ ਲੁੱਟ ਕੀਤੀ ਸੀਗੀ। ਜਿਹੜੇ ਚਾਰ ਦੋਸ਼ੀ ਨੇ, ਸਾਡੀ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਲੁੱਟ ਦੀ ਜਿਹੜੀ ਵਾਰਦਾਤ ਦੇ ਵਿੱਚ ਉਹਨਾਂ ਨੇ ਮੋਬਾਈਲ ਜਿਹੜਾ ਸੀਗਾ ਉਹਦੇ ਕੋਲੋਂ ਲੁੱਟਿਆ ਸੀਗਾ, ਉਸ ਨੂੰ ਅਸੀਂ ਵੀ ਬਰਾਮਦ ਕਰ ਲਿਆ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਨਾਲ ਹੀ ਅਸੀਂ ਜਿਹੜੇ ਸਾਡੇ ਪੀਸੀਆਰ ਨੇ ਜਾਂ ਥਾਣਾ ਸਿਵਲ ਲਾਈਨ ਤੇ ਹੋਰ ਸ਼ਹਿਰ ਦੇ ਥਾਣੇ ਹੈਗੇ ਆ, ਇੰਚਾਰਜ ਸਾਹਿਬਾਨ ਨੇ, ਜੀਓ ਸਾਹਿਬਾਨ ਨੇ, ਸਾਰਿਆਂ ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਗਾਈਡੈਂਸ ਦੇ ਅੰਦਰ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜਦੋਂ ਵੀ ਕਿਸੇ ਦੀ ਘਟਨਾ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਥਾਣੇ ਦੇ ਵਿੱਚ ਜਾਂ ਕਿਸੇ ਪੀਸੀਆਰ ਤੇ ਜਾਂ ਕੰਟਰੋਲ ਰੂਮ ਤੇ ਆਉਂਦੀ ਹੈ, ਤਾਂ ਉਹਦੇ ਸੰਬੰਧ ਵਿੱਚ ਸੰਬੰਧਿਤ ਪੁਲਿਸ ਪਾਰਟੀ ਮੌਕਾ ਪਰ ਪਹੁੰਚ ਕੇ ਤੁਰੰਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਜੇਕਰ ਕਿਸੇ ਵੀ ਮੁਲਾਜ਼ਮ ਨੇ ਇਸ ਪ੍ਰਤੀ ਕੋਈ ਕੁਤਾਹੀ ਵਰਤੀ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।